ਸਾਡੇ ਗਲਤ ਖਾਣ ਪੀਣ ਦੇ ਨਾਲ ਜਿਹੜਾ ਬਲੱਡ ਹੈ ਉਹ ਫਲੋ ਨਹੀਂ ਬਣਦਾਗਾ। ਸਮ ਟਾਈਮ ਸਾਨੂੰ ਲੈਸ ਫਲੋ ਹੋ ਰਿਹਾ ਜਾਂ ਹੈਵੀ ਬਲੀਡਿੰਗ ਹੋ ਰਹੀ ਹੈਗੀ ਹੈ, ਅਸੀਂ ਬੋਦਰ ਨਹੀਂ ਕਰਦੇਗੇ ਤੇ ਉਹ ਜਿਹੜਾ ਫਲੋ ਪ੍ਰੋਪਰ ਹੁੰਦਾ ਨਹੀਂ ਹੈਗਾ, ਉਹਦੇ ਨਾਲ ਹੀ ਸਰ ਸਾਡੇ ਯੂਟਰਸ ਦੇ ਵਿੱਚ ਇਸ ਤਰ੍ਹਾਂ ਕਰਕੇ ਕੁਝ ਬੈਲੂਨ ਟਾਈਪ, ਜਿਵੇਂ ਆਪਾਂ ਕਹਿੰਦੇ ਕਿ ਬੈਲੂਨ ਦੇ ਵਿੱਚ ਪਾਣੀ ਭਰਿਆ, ਇਸ ਤਰ੍ਹਾਂ ਸਰ ਜਿਹੜਾ ਬਲੱਡ ਫੋਲੀਕਲਸ ਦਾ ਬਾਹਰ ਨਿਕਲਣਾ ਹੈਗਾ ਉਹ ਫੋਲੀਕਲਸ ਭਰ ਜਾਂਦੇ ਹੈਗੇ ਆ। ਸਰ ਡਾਕਟਰ ਤਾਂ ਇਹ ਕਹਿੰਦਾ ਹੀ ਹੈ ਕਿ ਇਹਦਾ ਆਪਰੇਸ਼ਨ ਕਰਾ ਲਓ, ਪਰ ਡਾਕਟਰ ਨਾਲ ਤੁਹਾਨੂੰ ਪਤਾ ਇਹ ਵੀ ਗੱਲ ਕਹਿੰਦਾ ਆ ਕਿ ਇਹ ਚਾਲੀ ਪੰਜਾਹ ਪਰਸੈਂਟ ਹੀ ਸਕਸੈਸ ਹੋਏਗਾ, ਇਹ ਅਗੇਨ ਹੋ ਜਾਣਗੀਆਂ। ਇਹ ਗੱਲ ਤੁਹਾਨੂੰ ਪਤਾ ਆ ਕਿ ਅਸੀਂ ਤਾਂ ਪਹਿਲਾਂ ਹੀ ਆਪਰੇਟ ਕਰਾ ਲਿਆ। ਤੇ ਇਹਦਾ ਸੌਖਾ ਜਿਹਾ ਹੱਲ ਸਰ ਜੇ ਅਸੀਂ ਗੱਲ ਕਰੀਏ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਆਯੁਰਵੇਦਾ ਮੈਡੀਸਿਨ ਦੇ ਥਰੂ ਇਸ ਨੂੰ ਫਾਈਬਰੋਇਡ ਨੂੰ ਸ਼ਰਿੰਕ ਜਾਂ ਡਾਇਲਿਊਟ ਬੜਾ ਈਜ਼ੀਲੀ ਕਰ ਸਕਦੇ ਹੈ। ਸਰ ਸਾਡੇ ਕੋਲ ਪੇਸ਼ੈਂਟ ਇਸ ਤਰ੍ਹਾਂ ਦੇ ਆਉਂਦੇ ਹੈ ਜਿਨ੍ਹਾਂ ਨੂੰ ਬਿਨਾਈਨ ਕੈਂਸਰਸ ਵੀ ਲਿਖਿਆ ਹੁੰਦਾ ਹੈ ਨਾ ਸਰ, ਉਹ ਵੀ ਟਰੀਟ ਹੋ ਜਾਂਦੇ ਹੈ ਸਿਰਫ ਇਦਾਂ ਹੋਮ ਰੈਮੀਡੀਜ਼ ਔਰ ਸਾਡੀਆਂ ਮੈਡੀਸਿਨਸ ਦੇ ਨਾਲ ਜਿਹੜੀਆਂ ਡਿਸਪਲੇ ਹੋਈਆਂ। ਅਸੀਂ ਇਹ ਦਾਵਾ ਕਰ ਰਹੇ ਹਾਂ ਕਿ ਛੇ ਮਹੀਨੇ ਉਹ ਇਹ ਚੀਜ਼ ਨੂੰ ਦਿਨ ਦੇ ਦੋ ਟਾਈਮ ਲੈ ਲੈਣ ਅਕੋਰਡਿੰਗ ਟੂ ਫਾਈਬਰੋਇਡ ਸਾਈਜ਼, ਜਿੰਨਾ ਕੁ ਰਸੋਲੀਆਂ ਦਾ ਉਹਨਾਂ ਦਾ ਸਾਈਜ਼ ਹੈ, ਜਿੱਦਾਂ ਦੀ ਲੋਕੇਸ਼ਨ ਹੈ, ਇਹ ਯੂਜ਼ ਕਰਨ ਛੇ ਮਹੀਨੇ ਡੈਫੀਨਿਟ ਹੈ ਸਰ ਉਹਨਾਂ ਦਾ ਜਿਹੜਾ ਰਿਪਰੋਡਕਟਿਵ ਸਿਸਟਮ ਹੈਗਾ ਉਹ ਹੋਰ ਵੀ ਹੈਲਦੀ ਹੋ ਜਾਣਾ। ਸਰ ਜਿਹੜੀਆਂ ਰਸੌਲੀਆਂ ਦੀ ਗੱਲ ਤੁਸੀਂ ਕਰ ਰਹੇ ਹੋ, ਇਹ ਰਸੌਲੀਆਂ ਅਸੀਂ ਆਪਣੇ ਹਰ ਪੇਸ਼ੈਂਟ ਨੂੰ ਇਹ ਕਹਿੰਦੇ ਕਿ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਸਰ ਸਭ ਤੋਂ ਪਹਿਲੇ ਮੈਂ ਐਕਸਪਲੇਨ ਕਰਾਂ, ਇੱਕ ਪਲੇਨ ਪੇਜ ਤੇ ਮੈਂ ਤੁਹਾਨੂੰ ਦੱਸ ਦਿੰਨੀ ਆ ਇਹ ਗੱਲ ਦਰਸ਼ਕਾਂ ਤੱਕ ਪਹੁੰਚੇ।
ਜੀ।
ਸਰ ਫਾਈਬਰੋਇਡ ਜਿਹੜਾ ਕਿ ਤੁਸੀਂ ਡਾਕਟਰ ਦੇ ਕੋਲ ਜਾਂਦੇ ਤੁਹਾਨੂੰ ਡਰਾ ਦਿੰਦੇ ਹੈਗੇ ਆ। ਸਭ ਤੋਂ ਪਹਿਲਾਂ ਤਾਂ ਉਹ ਕਹਿੰਦੇ ਜੇ ਤੁਹਾਡੇ ਫਾਈਬਰੋਇਡਸ ਬਣ ਗਏ ਇਹ ਕੈਂਸਰਸ ਹੈ। ਸਰ ਇਹ ਇਹ ਨਾਨ ਕੈਂਸਰਸ ਹੁੰਦੀ ਹੈ। ਸਭ ਤੋਂ ਪਹਿਲੇ ਤੇ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਸੋਚੋ ਕਿ ਰਸੋਲੀਆਂ ਇਹ ਨਾਨ ਕੈਂਸਰਸ ਹੈ। ਦੂਸਰੀ ਗੱਲ ਸਰ ਇਹ ਬਣ ਕਾਹਦੇ ਨਾਲ ਰਹੀ ਹੈ? ਇਹ ਮਸਲ ਔਰ ਫਾਈਬਰ ਨਾਲ ਹੀ ਬਣ ਰਹੀ ਹੈ। ਤੀਸਰੀ ਗੱਲ ਸਰ ਇਹਦਾ ਬਣਨ ਦਾ ਰੀਜ਼ਨ ਜਿਹੜਾ ਹੈ, ਪੀਰੀਅਡਸ ਆਣੇ ਫੀਮੇਲ ਨੂੰ ਦੇ ਰੀਪਰੋਡਕਟਿਵ ਸਿਸਟਮ ਨੇ ਕੰਮ ਕਰਨਾ, ਮੀਨਸ ਉਸ ਨੂੰ ਆਬਵੀਅਸ ਹੈ, ਡੈਫੀਨੇਟ ਹੈ ਕਿ ਹਰ ਮੰਥ ਪੀਰੀਅਡ ਆਉਣੇ ਹੀ ਆਉਣੇ ਆ। ਹੁੰਦਾ ਕੀ ਹੈ ਸਰ, ਸਮ ਟਾਈਮ ਸਾਡੇ ਗਲਤ ਖਾਣ ਪੀਣ ਦੇ ਨਾਲ ਜਿਹੜਾ ਬਲੱਡ ਹੈ ਉਹ ਫਲੋ ਨਹੀਂ ਬਣਦਾਗਾ। ਸਮ ਟਾਈਮ ਸਾਨੂੰ ਲੈਸ ਫਲੋ ਹੋ ਰਿਹਾ ਜਾਂ ਹੈਵੀ ਬਲੀਡਿੰਗ ਹੋ ਰਹੀ ਹੈਗੀ ਹੈ, ਅਸੀਂ ਬੋਦਰ ਨਹੀਂ ਕਰਦੇਗੇ ਤੇ ਉਹ ਜਿਹੜਾ ਫਲੋ ਪ੍ਰੋਪਰ ਹੁੰਦਾ ਨਹੀਂ ਹੈਗਾ, ਉਹਦੇ ਨਾਲ ਹੀ ਸਰ ਸਾਡੇ ਯੂਟਰਸ ਦੇ ਵਿੱਚ ਇਸ ਤਰ੍ਹਾਂ ਕਰਕੇ ਕੁਝ ਬੈਲੂਨ ਟਾਈਪ, ਜਿਵੇਂ ਆਪਾਂ ਕਹਿੰਦੇ ਕਿ ਬੈਲੂਨ ਦੇ ਵਿੱਚ ਪਾਣੀ ਭਰਿਆ, ਇਸ ਤਰ੍ਹਾਂ ਸਰ ਜਿਹੜਾ ਬਲੱਡ ਫੋਲੀਕਲਸ ਦਾ ਬਾਹਰ ਨਿਕਲਣਾ ਹੈਗਾ ਉਹ ਫੋਲੀਕਲਸ ਭਰ ਜਾਂਦੇ ਹੈਗੇ ਆ। ਮੀਨਸ ਉਹ ਇੰਪਿਓਰ ਬਲੱਡ ਦੀਆਂ ਅੰਦਰ ਰਸੋਲੀਆਂ ਗੰਢਾਂ ਬਣ ਜਾਂਦੀਆਂ, ਜਿਹੜੀਆਂ ਕਿ ਹੌਲੀ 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 ਸਾਡੇ ਉਹੀ ਗਲਤ ਖਾਣ ਪੀਣ ਦੇ ਨਾਲ, ਗਲਤ ਲਾਈਫ ਸਟਾਈਲ ਦੇ ਨਾਲ ਉਹ ਰਸੋਲੀਆਂ ਦਾ ਰੂਪ ਲੈ ਲੈਂਦੇ ਆ।
ਜੀ ਜੀ ਜੀ
ਸਰ ਡਾਕਟਰ ਤਾਂ ਇਹ ਕਹਿੰਦਾ ਹੀ ਹੈ ਕਿ ਇਹਦਾ ਆਪਰੇਸ਼ਨ ਕਰਾ ਲਓ, ਪਰ ਡਾਕਟਰ ਨਾਲ ਤੁਹਾਨੂੰ ਪਤਾ ਇਹ ਵੀ ਗੱਲ ਕਹਿੰਦਾ ਆ ਕਿ ਇਹ ਚਾਲੀ ਪੰਜਾਹ ਪਰਸੈਂਟ ਹੀ ਸਕਸੈਸ ਹੋਏਗਾ, ਇਹ ਅਗੇਨ ਹੋ ਜਾਣਗੀਆਂ। ਇਹ ਗੱਲ ਤੁਹਾਨੂੰ ਪਤਾ ਆ।
ਉਹਨਾਂ ਦਾ ਕਹਿਣਾ ਨਹੀਂ ਸਰ, ਕਹਿ ਤਾਂ ਉਹ ਕਲੀਅਰ ਹੀ ਰਹੇ ਆ, ਪਰ ਅਸੀਂ ਫੀਮੇਲ ਜੋ ਅਸੀਂ ਸਫਰਰਸ ਹੈਗੇ, ਅਸੀਂ ਸਮਝ ਨਹੀਂ ਨਾ ਪਾ ਰਹੇ ਵੀ ਉਹ ਕਹਿ ਕੀ ਰਹੇ ਆ।
ਜੀ, ਜੀ, ਜੀ।
ਜਦੋਂ ਆਫਟਰ ਵਨ ਮੰਥ ਅਗੇਨ ਮੇਰੇ ਕੋਲ ਪੇਸ਼ੈਂਟ ਆਉਂਦੇ ਹੈ, ਉਹ ਕਹਿੰਦੇ ਕਿ ਮੈਡਮ, ਆਪਰੇਟ ਕਰਾਇਆ ਸੀਗਾ, ਇੱਕ ਮਹੀਨਾ ਹੀ ਹੋਇਆ, ਦੁਬਾਰਾ ਫੇਰ ਆ ਗਈ ਆ। ਤੇ ਉਹ ਤਾਂ ਉਹਨਾਂ ਦਾ ਤਾਂ ਕੋਈ ਫਾਲਟ ਨਹੀਂ ਨਾ, ਕਿਉਂਕਿ ਡਾਕਟਰ ਨੇ ਸਾਨੂੰ ਪਹਿਲਾਂ ਦੱਸਿਆ ਵੀ ਨੱਬੇ ਪਰਸੈਂਟ ਚਾਂਸ ਹੈ ਦੁਬਾਰਾ ਹੋਣਗੇ। ਸਰ, ਇਹ ਟਰੋਮਾ ਤਾਂ ਆਪੇ ਹੀ ਹੋਣਾ, ਕਿਉਂਕਿ ਜਦੋਂ ਡਾਕਟਰ ਨੇ ਆਪਰੇਟ ਕੀਤਾ, ਛੇ ਮਹੀਨੇ ਤਾਂ ਵੈਸੇ, ਸੌਰੀ, ਛੇ ਘੰਟੇ ਤਾਂ ਵੈਸੇ ਹੀ ਹੋਸ਼ ਨਹੀਂ ਆਂਦਾਗਾ ਤੇ ਛੇ ਮਹੀਨੇ ਰਿਕਵਰੀ ਤੇ ਲੱਗ ਜਾਂਦੇ ਹੈਗੇ ਆ, ਛੇ ਮਹੀਨੇ ਉਹਨਾਂ ਦੀ ਬਾਡੀ ਰਿਕਵਰ ਨਹੀਂ ਹੁੰਦੀਗੀ।
ਠੀਕ ਹੈ।
ਤੇ ਸਰ, ਕਿੰਨਾ ਟਾਈਮ ਚਲਾ ਗਿਆ ਸਿੱਧੇ ਛੇ ਮਹੀਨੇ। ਛੇ ਮਹੀਨਿਆਂ ਬਾਅਦ ਫਿਰ ਉਹਨਾਂ ਨੂੰ ਮੈਡੀਸਿਨਸ ਲੈ ਕੇ ਤੇ ਜਿਹੜੀ ਉਹਨਾਂ ਦੀ ਐਂਡੋਮੈਟ੍ਰੀਓਸਿਸ ਲਾਈਨਿੰਗ ਹੁੰਦੀ ਹੈ, ਉਹ ਡਿਸਟਰਬ ਹੋ ਚੁੱਕੀ ਹੁੰਦੀ ਆ ਕਿ ਉਹਨਾਂ ਦੇ ਪ੍ਰੈਗਨੈਂਸੀ ਦੇ ਚਾਂਸ ਉਸ ਤੋਂ ਬਾਅਦ ਰਿਕਵਰ ਹੋਣ ਦੀ ਬਜਾਏ ਉਹ ਹੋਰ ਵੀ ਘਟ ਜਾਂਦੇ ਆ। ਕਿਉਂ ਸਰ? ਇੱਕ ਤਾਂ ਆਪਰੇਟ ਹੋਇਆ, ਸਰੀਰ ਖਰਾਬ ਹੋ ਗਿਆ, ਦੂਸਰਾ ਉਹਨਾਂ ਦੀ ਜਿਹੜੀ ਕੰਪਲਿਕੇਸ਼ਨਸ ਹੋਰ ਵੱਧ ਜਾਂਦੀਆਂ। ਉਹਨਾਂ ਨੇ ਤਾਂ ਫਾਈਬਰੋਇਡ ਤਾਂ ਅਸੀਂ ਹੁਣੇ ਡਿਸਕਸ ਕੀਤਾ ਕਿ ਫਾਈਬਰੋਇਡ ਤਾਂ ਡਾਕਟਰ ਨੇ ਤੁਹਾਨੂੰ ਕਿਹਾ ਆ ਵੀ ਆਪਰੇਟ ਕਰਾਓ, ਪਰ ਫਾਈਬਰੋਇਡ ਦੁਬਾਰਾ ਹੋ ਜਾਣਗੇ, ਜਿਹੜੇ ਕਿ ਉਹਨਾਂ ਦੇ ਕਹੇ ਅਕੋਰਡਿੰਗ ਹੋ ਜਾਂਦੇ ਹੈਗੇ ਆ। ਤੀਸਰੀ ਗੱਲ, ਸਰੀਰ ਵੀ ਖਰਾਬ ਹੋ ਗਿਆ ਤੇ ਪ੍ਰੈਗਨੈਂਸੀ ਕਨਸੀਵ ਕਰਨ ਲਈ ਸਾਡਾ ਜਿਹੜਾ ਯੂਟਰਸ ਹੈ, ਉਹ ਇੰਨਾ ਹੈਲਦੀ ਤਾਂ ਰਿਹਾ ਹੀ ਨਹੀਂ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਆਪਰੇਟ ਕਰਾ ਲਿਆ। ਤੇ ਇਹਦਾ ਸੌਖਾ ਜਿਹਾ ਹੱਲ ਸਰ, ਜੇ ਅਸੀਂ ਗੱਲ ਕਰੀਏ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਆਯੁਰਵੇਦਾ ਮੈਡੀਸਿਨ ਦੇ ਥਰੂ ਇਸ ਨੂੰ ਫਾਈਬਰੋਇਡ ਨੂੰ ਸ਼ਰਿੰਕ ਜਾਂ ਡਾਇਲਿਊਟ ਬੜਾ ਈਜ਼ੀਲੀ ਕਰ ਸਕਦੇ ਹੈ। ਉਹਦਾ ਵੀ ਮੈਂ ਇੱਕ ਸਰ ਤੁਹਾਨੂੰ ਛੋਟਾ ਜਿਹਾ ਐਗਜ਼ਾਮਪਲ ਦੇ ਦਿੰਨੀ ਆ। ਤੁਸੀਂ ਹੁਣੇ ਸਵਾਲ ਕੀਤਾ ਬਈ ਦੁਬਾਰਾ ਹੋ ਜਾਂਦੀ ਹੈ, ਤੇ ਕੀ ਆਪਣੇ ਕੋਲ ਇਸ ਚੀਜ਼ ਦਾ ਹੱਲ ਹੈ?
ਜੀ, ਜੀ।
ਸਰ, ਅਸੀਂ ਛੋਟਾ ਜਿਹਾ ਐਗਜ਼ਾਮਪਲ ਲਈਏ, ਮੰਨ ਲਓ ਆਪਣੇ ਘਰ ਦੇ ਵਿੱਚ ਕੋਈ ਗੰਦਾ ਨਾਲਾ ਆ।
ਠੀਕ ਹੈ।
ਠੀਕ ਹੈ ਜੀ। ਅਸੀਂ ਕੀ ਕਰਦੇ ਆ, ਜਦੋਂ ਬਾਰਿਸ਼ ਵਗੈਰਾ ਕੋਈ ਹਨੇਰੀ ਮੀਂਹ ਆਂਦਾ ਹੈ ਤਾਂ ਅੱਗੋਂ ਆ ਸਾਰਾ ਜਿਹੜਾ ਕੂੜਾ ਆ, ਅਸੀਂ ਅੱਗੋਂ ਹੱਥ ਪਾ ਕੇ ਕੂੜਾ ਕੱਢ ਦਿੰਨੇ ਆ। ਸਿਮਿਲਰਲੀ ਡਾਕਟਰ ਨੇ ਕੀ ਕੀਤਾ, ਲੈਪਰੋਸਕੋਪੀ ਜਾਂ ਓਪਨ ਸਰਜਰੀ ਕਰਕੇ ਉਸਨੇ ਤੁਹਾਡਾ ਅੱਗੋਂ ਕੋਈ ਜਿਹੜਾ ਟਿਊਮਰ ਹੈ, ਇਸ ਨੂੰ ਸਰ ਬਿਨਾਈਨ ਟਿਊਮਰ ਕਹਿ ਦਿੰਦੇ ਆ, ਪਰ ਇਹ ਕੈਂਸਰਸ ਨਹੀਂ ਹੁੰਦਾ ਸੀ, ਪਹਿਲਾਂ ਹੀ ਗੱਲ ਕੀਤੀ।
ਠੀਕ ਹੈ, ਠੀਕ ਹੈ।
ਉਹ ਅੱਗੋਂ ਕੋਈ ਕੱਢਤਾ ਡਾਕਟਰ ਨੇ, ਤੇ ਡਾਕਟਰ ਨੇ ਤੁਹਾਨੂੰ ਕਿਹਾ ਹੈ ਨਾ ਵੀ ਨੱਬੇ ਪਰਸੈਂਟ ਇਹ ਦੁਬਾਰਾ ਹੋ ਸਕਦਾ ਹੈ, ਤੇ ਸਰ ਪਿੱਛੋਂ ਜਿਹੜਾ ਰੂਟ ਕਾਜ਼ ਹੈ, ਉਹ ਤਾਂ ਰਿਕਵਰ ਨਹੀਂ ਨਾ ਹੋਇਆਗਾ।
ਅੱਛਾ।
ਉਹ ਰਿਕਵਰ ਕਿਸ ਤਰ੍ਹਾਂ ਹੋਣਾ ਸਰ? ਆਪਰੇਟ ਕਰਾਉਣ ਬਾਅਦ ਲੇਡੀਜ਼ ਨੂੰ ਫਾਈਬਰੋਇਡ ਤਾਂ ਅਸੀਂ ਦੱਸਿਆ ਕਿ ਇਹ ਗੰਦੇ ਨਾਲੇ ਦੀ ਤਰ੍ਹਾਂ ਪਿੱਛੋਂ ਫਾਈਬਰੋਇਡ ਤੇ ਫਿਰ ਦੁਬਾਰਾ ਬੰਨੇ ਔਰ ਹੁੰਦੀਆਂ ਹੈ। ਇਹ ਦਰਸ਼ਕ ਸੁਣਨ ਵਾਲਿਆਂ ਨੂੰ ਪਤਾ ਹੈ ਕਿ ਸਾਡੇ ਫਾਈਬਰੋਇਡ ਦੁਬਾਰਾ ਹੋ ਚੁੱਕੀਆਂ।
ਠੀਕ ਹੈ।
ਸਰ, ਅੱਠ ਡਾਕਟਰਾਂ ਦੀ ਜਿਹੜੀ ਅਸੀਂ ਗੱਲ ਕੀਤੀ, ਉਸ ਤੋਂ ਬਾਅਦ ਉਹਨਾਂ ਨੂੰ ਕੰਪਲਿਕੇਸ਼ਨਸ ਕੀ ਹੋਣੇ, ਉਹਨਾਂ ਦੇ ਪੀਰੀਅਡ ਜਿਹੜੇ ਆ ਉਹ ਡਿਸਟਰਬ ਹੋ ਜਾਣੇ ਹੈ ਤੇ ਉਹਨਾਂ ਦੀ ਬਲੀਡਿੰਗ ਹੈਵੀ ਹੋ ਜਾਣੀ ਹੈਗੀ ਹੈ। ਅੱਛਾ, ਉਹਨਾਂ ਦਾ ਲੀਵਰ ਡਿਸਟਰਬ ਹੋ ਜਾਣਾ। ਜੇ ਗੱਲ ਕਰੀਏ ਉਹਨਾਂ ਨੂੰ sir U I D, P I D, inflammation, pelvic inflammation disease ਹੋ ਜਾਣੀ ਹੈਗੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਐਂਡੋਮੈਟ੍ਰੀਓਸਿਸ ਲਾਈਨਿੰਗ ਹੈ, ਯੂਟਰਸ ਹੈ, ਯੂਰੇਥਰਾ ਹੈ, ਸਰ ਉਹਨੇ ਇੰਨਾ ਪਾਵਰਫੁਲ ਰਹਿਣਾ ਹੀ ਨਹੀਂ ਕਿ ਬੇਬੀ ਕਨਸੀਵ ਕਰ ਪਾਏਗੀ।
ਓਏ ਹੋਏ।
ਤਾਂ ਉਹ ਸਰ ਅੱਠ ਡਾਕਟਰ ਮੈਂ ਤੁਹਾਨੂੰ ਗਿਣਾ ਤੇ, ਇਹ ਹੁਣ ਤੁਸੀਂ ਹਿਸਾਬ ਲਾ ਲਓ ਕਿੰਨੇ ਕਿੰਨੇ ਤਰ੍ਹਾਂ ਦੇ ਡਾਕਟਰਸ ਦੇ ਕੋਲ। ਔਰ ਸਭ ਤੋਂ ਵੱਡੀ ਗੱਲ ਸਰ, ਸਾਈਕੋਲੋਜੀਕਲੀ ਰੀਅਕਰ ਹੋਣ ਦੇ ਨਾਲ ਲੇਡੀਜ਼ ਇੰਨੀਆਂ ਸਟ੍ਰੈਸ ਚ ਆ ਜਾਂਦੀਆਂ ਹੈ ਕਿ ਨਾ ਹੁੰਦਿਆਂ ਹੋਇਆਂ ਵੀ ਉਹ ਪ੍ਰੋਬਲਮ ਆਬਵੀਅਸ ਵੱਧ ਜਾਂਦੀ ਹੈ। ਸਰ, ਯੂਟਰਸ ਰਿਮੂਵ ਕਰਾਉਣ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਕਿ ਉਸ ਤੋਂ ਬਾਅਦ ਪ੍ਰੈਗਨੈਂਸੀ ਜਿਹੜੀ ਹੈ ਉਹ ਪੋਸੀਬਲ ਹੀ ਨਹੀਂ ਹੈ, ਸਭ ਤੋਂ ਪਹਿਲੀ ਗੱਲ।
ਠੀਕ ਹੈ।
ਤੇ ਸਰ ਦੂਸਰੀ ਗੱਲ ਕਿ ਅਸੀਂ ਅਗਰ ਬਾਡੀ ਦੇ ਵਿੱਚੋਂ ਕੋਈ ਆਰਗਨ ਨਿਕਲ ਜਾਂਦਾ ਹੈ ਤਾਂ ਉਹ ਥਾਂ, ਤੁਹਾਨੂੰ ਪਤਾ ਵੀ ਜਗ੍ਹਾ, ਰਿਪਰੋਡਕਟਿਵ ਸਿਸਟਮ ਦੀ ਜਗ੍ਹਾ ਤਾਂ ਸਾਡੀ ਬਾਡੀ 'ਚ ਲਈ ਹੋਈ ਹੈ ਨਾ।
ਜੀ। ਜੀ।
ਜਦੋਂ ਆਰਗਨ ਹੀ ਕੱਢ ਦਿੱਤਾ ਤੇ ਕੰਪਲਿਕੇਸ਼ਨਸ ਤਾਂ ਵਧਣੀਆਂ ਹੀ ਵਧਣੀਆਂ।
ਹੂੰ
ਤਾਂ ਇਸ ਕਰਕੇ ਸਰ ਸਾਡੇ ਕੋਲ ਪੇਸ਼ੈਂਟ ਇਸ ਤਰ੍ਹਾਂ ਦੇ ਆਉਂਦੇ ਆ ਜਿਨ੍ਹਾਂ ਨੂੰ ਬਿਨਾਈਨ ਕੈਂਸਰਸ ਵੀ ਲਿਖਿਆ ਹੁੰਦਾ ਹੈ ਨਾ ਸਰ, ਉਹ ਵੀ ਟਰੀਟ ਹੋ ਜਾਂਦੇ ਆ ਸਿਰਫ ਇਦਾਂ ਹੋਮ ਰੈਮੀਡੀਜ਼ ਔਰ ਸਾਡੀਆਂ ਮੈਡੀਸਿਨਸ ਦੇ ਨਾਲ ਜਿਹੜੀਆਂ ਡਿਸਪਲੇ ਹੋਈਆਂ ਹੋਈਆਂ।
ਠੀਕ ਹੈ।
ਸਰ, ਜਿਹੜੇ ਉਹਨਾਂ ਨੇ ਡਾਕਟਰਾਂ ਦੇ ਕੋਲ ਜਾਣਾ ਆ ਤੇ ਛੇ ਘੰਟੇ ਉਹ ਬੇਹੋਸ਼ ਤੇ ਛੇ ਘੰਟੇ ਰਿਕਵਰੀ ਤੇ ਲਾਣੇ ਹੈ, ਉਹ ਸਾਨੂੰ ਦਾਅਵੇ ਨਾਲ ਛੇ ਮਹੀਨੇ ਦੇ ਦੇਣ, ਸਾਨੂੰ ਵੀ ਨਾ ਦੇਣ, ਮੰਨ ਲਓ ਛੇ ਮਹੀਨੇ ਮੈਡੀਸਨ ਨੂੰ ਨਾ ਦੇਣ, ਉਹ ਇਹ ਚੀਜ਼ਾਂ ਨੂੰ ਸਰ ਛੇ ਮਹੀਨੇ ਯੂਜ਼ ਕਰ ਲੈਣ ਜੋ ਅਸੀਂ ਹੋਮ ਰੈਮੇਡੀਜ਼ ਦੱਸਦੇ ਆ।
ਹੂੰ
ਦਾਵਾ ਹੈ ਛੇ ਮਹੀਨਿਆਂ ਬਾਅਦ ਉਹਨਾਂ ਦੀ ਜਿਹੜੀ ਫਾਈਬਰੋਇਡ ਉਹ ਵੀ ਡਿਲੀਟ ਹੋ ਜਾਣੀ ਹੈ ਤੇ ਉਹਨਾਂ ਦੇ ਹਾਰਮੋਨ ਬੈਲੈਂਸ ਹੋ ਜਾਣੀ, ਸਰੀਰ ਨੂੰ ਪਾਰ ਆ ਜਾਣੀ ਹੈ।
ਹੂੰ
ਜੇ ਅਸੀਂ ਇਹਨਾਂ ਹੋਮ ਰੈਮੇਡੀਜ਼ ਦੀ ਗੱਲ ਕਰੀਏ ਜਿਹੜੀ ਉਹਨਾਂ ਨੇ ਛੇ ਮਹੀਨੇ ਯੂਜ਼ ਕਰਨੀ ਆ, ਸਰ ਇਹ ਆਪਾਂ ਦੇਖ ਰਹੇ ਹਾਂ ਆਮਲਾ ਪਿਆ, ਉਹਨਾਂ ਨੇ ਆਮਲਾ ਲੈਣਾ ਤੇ ਥੋੜੀ ਜੀ ਅਦਰਕ ਲੈ ਲੈਣੀ ਹੈਗੀ ਹੈ।
ਠੀਕ ਹੈ।
ਅਦਰਕ ਦੇ ਨਾਲ ਅਗਰ ਉਹਨਾਂ ਨੇ ਰਿਪਲੇਸ ਕਰਨਾ ਹੈ ਤਾਂ ਅਦਰਕ ਨੂੰ ਕੱਚੀ ਹਲਦੀ, ਜਿਹੜੀ ਅਦਰਕ ਸਟਾਈਲ 'ਚ ਆਉਂਦੀ ਹੈ, ਉਹ ਕੱਚੀ ਹਲਦੀ ਵੀ ਯੂਜ਼ ਕਰ ਸਕਦੇ ਹੈ ਤੇ ਨਾਲ ਇਹ ਪਾਊਡਰ ਉਹਨਾਂ ਨੇ ਘਰ ਬਣਾ ਲੈਣਾ ਸਰ। ਇਸ ਸਰ ਇਸ ਪਾਊਡਰ ਦੇ ਵਿੱਚ ਅਜਵਾਇਨ ਹੋ ਗਈ, ਮੋਟੀ ਇਲਾਇਚੀ ਹੋ ਗਈ ਤੇ ਕਪਾਹ ਦੇ ਬੀਜ ਹੋ ਗਏ, ਕਸੀਸ ਭਸਮ ਹੋ ਗਈ, ਹਰਮਲ ਬੀਜ ਹੋ ਗਏ, ਇਹ ਸਭ ਚੀਜ਼ਾਂ ਪਾ ਕੇ ਉਹ ਇਹ ਪਾਊਡਰ ਘਰ ਤਿਆਰ ਕਰ ਸਕਦੇ ਆ ਤੇ ਤਿੰਨਾਂ ਚੀਜ਼ਾਂ ਨੂੰ ਇਕੁਅਲੀ ਰਾਤ ਨੂੰ ਸੌਕ ਕਰਕੇ ਮਾਰਨਿੰਗ ਬੋਇਲ ਕਰਕੇ ਇਹਦੀ ਟੀ ਬਣਾ ਕੇ ਲੈ ਲੈਣ।
ਇਹ ਪਾਊਡਰ ਚ ਕੀ ਪਾਇਆ ਜੀ? ਹੂੰ ਹੂੰ
ਸਰ, ਅਸੀਂ ਇਹ ਦਾਵਾ ਕਰ ਰਹੇ ਹਾਂ ਕਿ ਛੇ ਮਹੀਨੇ ਉਹ ਇਹ ਚੀਜ਼ ਨੂੰ ਦਿਨ ਦੇ ਦੋ ਟਾਈਮ ਲੈ ਲੈਣ ਅਕੋਰਡਿੰਗ ਟੂ ਫਾਈਬਰੋਇਡ ਸਾਈਜ਼, ਜਿੰਨਾ ਰਸੋਲੀਆਂ ਦਾ ਉਹਨਾਂ ਦਾ ਸਾਈਜ਼ ਹੈ, ਜਿੱਦਾਂ ਦੀ ਲੋਕੇਸ਼ਨ ਹੈ, ਇਹ ਯੂਜ਼ ਕਰਨ ਛੇ ਮਹੀਨੇ ਡੈਫੀਨਿਟ ਹੈ ਸਰ ਉਹਨਾਂ ਦਾ ਜਿਹੜਾ ਰਿਪਰੋਡਕਟਿਵ ਸਿਸਟਮ ਹੈਗਾ ਉਹ ਹੋਰ ਵੀ ਹੈਲਦੀ ਹੋ ਜਾਣਾ।
ਹੂੰ
ਸਰ, ਇਹਦੇ ਨਾਲ ਜਿਵੇਂ ਅਸੀਂ ਹਰ ਵਾਰੀ ਦੀ ਤਰ੍ਹਾਂ ਇਸ ਵਾਰੀ ਵੀ ਦਿਖਾ ਰਹੇ ਹੈਗੇ ਆ ਆਪਣੇ ਕੋਲ ਕੰਚਨ ਟੈਬਲੇਟ। ਸਰ, ਮੇਰੇ ਕੋਲ ਪੇਸ਼ੈਂਟ ਇਹ ਕੰਚਨ ਟੈਬਲੇਟ ਤੁਸੀਂ ਦੇਖ ਰਹੇ ਹੋ, ਪੇਸ਼ੈਂਟ ਸਿੱਧਾ ਹੀ ਸਾਡੇ ਕੋਲੋਂ ਆਰਡਰ ਕਰਾ ਲੈਂਦੇ ਹੈਗੇ ਸਰ।
ਜੀ,
ਤਿੰਨ ਚਾਰ ਮਹੀਨਿਆਂ ਬਾਅਦ ਸਾਨੂੰ ਕਾਲ ਕਰਦੇ ਹੈ ਕਿ ਮੈਮ ਕੰਚਨ ਟੈਬਲੇਟ ਖਾਈ ਸੀਗੀ ਤੇ ਸਾਡੀਆਂ ਫਾਈਬਰੋਇਡ ਜਿਹੜੀਆਂ ਹੈਗੀਆਂ ਤਿੰਨ ਮਹੀਨਿਆਂ ਬਾਅਦ ਅਸੀਂ ਰਿਪੋਰਟ ਕਰਾਈ ਹੈ ਤੇ ਸਾਡੀਆਂ ਫਾਈਬਰੋਇਡਸ ਆਈਆਂ ਹੀ ਨਹੀਂ। ਸਰ, ਇਹ ਬਹੁਤ ਈਜ਼ੀਲੀ ਕੰਚਨ ਟੈਬਲੇਟ ਲੈ ਸਕਦੇ ਹੈਗੇ ਆ।
ਠੀਕ ਹੈ, ਠੀਕ ਹੈ,
ਤੇ ਕੰਚਨ ਬਾਅਦ ਸਰ ਅਸੀਂ ਹੁਣੇ ਗੱਲ ਕਰੀ ਕਿ ਪੀਰੀਅਡਸ ਆ ਪਤਾ ਹੀ ਹੈ ਡਿਸਟਰਬ ਹੋਣੇ ਹੀ ਹੋਣੇ ਆ। ਸਰ, ਇਹ ਲਕਸ਼ਮੀ ਟੈਬਲੇਟ ਜਿਹੜੀਆਂ ਕਿ ਪੀਰੀਅਡਸ ਫਲੋ ਨੂੰ ਇਨਕਰੀਜ਼ ਕਰਦੀਆਂ ਹੈਗੀਆਂ, ਰਿਕਵਰ ਕਰਦੀਆਂ ਹੈਗੀਆਂ। ਤੇ ਨਾਲ ਹੀ ਅਸੀਂ ਹਰ ਵਾਰੀ ਦੀ ਤਰ੍ਹਾਂ ਜਿਵੇਂ ਰਜਨੀ ਟੈਬਲੇਟ ਦਿਖਾਉਂਦੇ ਆ ਸਰ, ਰਜਨੀ ਟੈਬਲੇਟ, ਇਹਨਾਂ ਤਿੰਨਾਂ ਚੀਜ਼ਾਂ ਦਾ ਸੁਮੇਲ ਅਸੀਂ ਦੇ ਦਿੰਨੇ ਆ ਪੇਸ਼ੈਂਟ ਨੂੰ।
ਠੀਕ ਹੈ ਜੀ,
ਇਹਨਾਂ ਤਿੰਨਾਂ ਚੀਜ਼ਾਂ ਦੇ ਨਾਲ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਫਾਈਬਰੋਇਡ ਭਾਵੇਂ ਕਿਸੇ ਵੀ ਲੋਕੇਸ਼ਨ ਤੇ ਪਈ ਹੈ ਸਰ, ਜਿਸ ਤਰ੍ਹਾਂ ਕਿ ਫਾਈਬਰੋਇਡ ਦੇ ਤਿੰਨ ਲੋਕੇਸ਼ਨਸ ਹੁੰਦੀਆਂ ਹੈਗੀਆਂ, ਤਿੰਨ ਲੇਅਰਸ ਦੇ ਵਿੱਚ ਹੁੰਦੀਆਂ ਸਰ।
ਠੀਕ ਹੈ
ਡਿਪੈਂਡ ਕੀ ਕਰਦੇ ਕਿ ਫਾਈਬਰੋਇਡ ਤੁਹਾਡੀ ਹੈ ਕਿੱਥੇ। ਮੰਨ ਲਓ ਇਹ ਮੈਡੀਸਿਨਸ ਦੀ ਯੂਜ਼ ਕਰ ਰਹੇ, ਜਿਵੇਂ ਦੱਸਿਆ ਕਿ ਤਿੰਨ ਮਹੀਨੇ ਤਿੰਨ ਮਹੀਨਿਆਂ ਦੇ ਵਿੱਚ ਤਾਂ ਸਰ ਨਿਕਲ ਹੀ ਜਾਣੀ ਹੈਗੀ ਹੈ। ਡਿਪੈਂਡ ਕਰਦਾ ਕਿ ਫਾਈਬਰੋਇਡ ਪਈ ਕਿੱਥੇ ਹੈ ਸਰ। ਜਿਵੇਂ ਅਸੀਂ ਇਹ ਦੇਖ ਰਹੇ ਹੈਗੇ ਆ
ਜੀ।
ਅਸੀਂ ਇਹ ਦੇਖ ਰਹੇ ਹਾਂ, ਇਹ ਮਿਡਲ ਲੇਅਰ ਦੇ ਵਿੱਚ ਪਈ ਹੈਗੀ ਹੈ ਫਾਈਬਰੋਇਡ ਔਰ ਅਗਰ ਇੱਥੇ ਇਨਰ ਲੇਅਰ ਦੇ ਵਿੱਚ ਹੈਗੀ ਹੈ ਸਰ, ਉਹ ਸਮ ਟਾਈਮ ਦੇਖੋ, ਇਨਰ ਲੇਅਰ ਦੇ ਵਿੱਚ ਅਗਰ ਫਾਈਬਰੋਇਡ ਹੋਏਗਾ, ਉਹ ਥੋੜਾ ਡਿਸਟਰਬ ਕਰਦਾ ਹੈ ਕਿਉਂਕਿ ਉਹ ਇਸ ਨੂੰ ਪੁਸ਼ ਕਰਦਾ ਆ, ਐਂਡੋਮੈਟ੍ਰੀਓਸਿਸ ਲਾਈਨਿੰਗ ਨੂੰ ਪੁਸ਼ ਕਰਦਾ ਹੈ, ਜਿਸ ਦੇ ਕਰਕੇ ਪੇਸ਼ੈਂਟ ਨੂੰ ਪੇਨ ਵੀ ਰਹਿੰਦੀ ਹੈਗੀ ਹੈ, ਪੇਸ਼ੈਂਟ ਦੇ ਪੀਰੀਅਡ ਵੀ ਡਿਸਟਰਬ ਹੁੰਦੇ ਆ। ਪਰ ਅਗਰ ਇਹ ਫਾਈਬਰੋਇਡ ਆਊਟਰ ਸਾਈਡ ਤੇ ਪਈ ਹੈ, ਬਾਹਰ ਵਾਲੀ ਲੇਅਰ 'ਚ ਪਈ ਹੈ ਸਰ, ਫਿਰ ਕੋਈ ਫਰਕ ਨਹੀਂ ਪੈਂਦਾਗਾ। ਫਾਈਬਰੋਇਡ ਦੇ ਰਹਿੰਦਿਆਂ ਵੀ ਸਾਡੇ ਕੋਲ ਪੇਸ਼ੈਂਟ ਨੇ ਕੰਸੈਪਸ਼ਨ ਵੀ ਲਈ ਹੈ, ਮਤਲਬ ਪ੍ਰੈਗਨੈਂਸੀ ਵੀ ਉਹਨਾਂ ਦੀ ਕਨਸੀਵ ਹੋ ਜਾਂਦੀ ਹੈਗੀ ਹੈ। ਅਸੀਂ ਤਿੰਨ ਮਹੀਨਿਆਂ ਦੀ ਗੱਲ ਕੀਤੀ, ਫਾਈਬਰੋਇਡ ਵੀ ਰਿਕਵਰ ਔਰ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਂਦੀ ਹੈ। ਆਪਰੇਸ਼ਨ ਕਰਾਉਣ ਬਾਅਦ, ਜਿਵੇਂ ਅਸੀਂ ਹੁਣੇ ਡਿਸਕਸ ਕੀਤਾ ਕਿ ਅੱਠ ਰੋਗ ਲੱਗ ਜਾਂਦੇ ਹੈਗੇ ਆ, ਹਨਾ, ਇਹ ਅੱਠ ਰੋਗ ਤਾਂ ਉਹਨਾਂ ਨੂੰ ਲੱਗਣੇ ਹੀ ਲੱਗਣੇ ਹੈਗੇ ਆ। ਤੇ ਆਪਰੇਸ਼ਨ ਤੋਂ ਬਾਅਦ ਉਹਨਾਂ ਨੂੰ ਸਰ ਹੋਰ ਵੀ ਜਿਵੇਂ ਪੈਲਵਿਕ ਉਹਨਾਂ ਦਾ ਡਿਸਟਰਬ ਹੋ ਜਾਂਦਾ ਹੈਗਾ ਤੇ ਜਿਹੜਾ ਯੂਟਰਸ ਹੈ ਉਹਨਾਂ ਦਾ, ਉਹ ਵੀ ਡਿਸਟਰਬ ਹੋ ਗਿਆ ਕਿਉਂਕਿ ਯੂਟਰਸ ਦੇ ਵਿੱਚ ਉਹ ਜਾਨ ਨਹੀਂ ਰਹੀ ਹੈਗੀ ਤੇ ਪ੍ਰੈਗਨੈਂਸੀ ਉਹਨਾਂ ਨੇ ਕਨਸੀਵ ਕਰਨੀ ਹੈ।
Okay. ਠੀਕ ਹੈ।
ਇਸ ਨੂੰ ਰਿਕਵਰ ਕਰਨ ਵਾਸਤੇ ਉਹਨਾਂ ਨੇ ਸਰ ਮੈਡੀਸਿਨਸ ਲੈ ਲੈਣੀ ਹੈ ਪ੍ਰੈਗਨੈਂਸੀ ਕੰਸੈਪਸ਼ਨ ਵਾਸਤੇ। ਇਹ ਸੁਭਾਗਿਆ ਮੈਡੀਸਿਨਸ ਹੈਗੀ ਆ ਸਰ, ਇਹ ਸਾਨੂੰ ਬਿਨਾਂ ਕਾਲ ਕੀਤੇ ਪੇਸ਼ੈਂਟ ਸਿੱਧਾ ਮੰਗਾ ਲੈਂਦੇ ਆ। ਸੁਭਾਗਿਆ ਮੈਡੀਸਿਨਸ ਨੇ ਫਾਈਬਰੋਇਡ ਤੇ ਇਹਨਾਂ ਮੈਡੀਸਿਨ ਨੇ ਰਿਕਵਰ ਕਰ ਦਿੱਤੀਆਂ।
ਠੀਕ
ਉਸ ਤੋਂ ਬਾਅਦ ਜਿਹੜੀ ਸੁਭਾਗਿਆ ਮੈਡੀਸਨ ਹੈ ਸਰ, ਕਿਸੇ ਵੀ ਤਰ੍ਹਾਂ ਦੀ ਪ੍ਰੈਗਨੈਂਸੀ ਕਨਸੀਵ ਕਰਨ ਲਈ ਪ੍ਰੋਬਲਮ ਆ ਰਹੀ ਹੈ, ਅਸੀਂ ਮੈਕਸਿਮਮ ਕਹਿੰਦੇ ਕਿ ਤਿੰਨ ਮਹੀਨੇ ਖਾਓ। ਸਾਡੇ ਪੇਸ਼ੈਂਟ ਨੂੰ ਸਰ ਦਾਵਾ ਹੈ, ਜੋ ਅਸੀਂ ਐਕਸਪੈਰੀਮੈਂਟ ਕਰ ਚੁੱਕੇ, ਤਿੰਨ ਮਹੀਨੇ ਦਾ ਪੇਸ਼ੈਂਟ ਲੈਂਦਾ ਹੀ ਨਹੀਂ। ਵਿਦ ਇਨ ਟੂ ਮੰਥ ਮੇਰੇ ਕੋਲ ਮੈਸੇਜ ਆਉਂਦਾ ਹੈ ਕਿ ਮੈਮ, ਸਾਡਾ ਪੋਜ਼ਿਟਿਵ ਆ ਗਿਆ, ਸਾਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ। ਮਤਲਬ ਇਹ ਇੰਨੀ ਦਮਦਾਰ ਚੀਜ਼ ਹੈ ਸੁਭਾਗਿਆ ਮੈਡੀਸਨ।
ਜੀ ਜੀ ਜੀ।
ਸਰ, ਇਹਨਾਂ ਤਿੰਨਾਂ ਨੂੰ ਅਗਰ ਆਪਾਂ ਪਰ ਮੈਂਬਰ ਦੇਖਿਆ ਜਾਵੇ, ਜਿਵੇਂ ਇੱਕ ਪਰ ਮੈਂਬਰ ਲੈਣਾ ਪਰ ਟਾਈਮ, ਮਤਲਬ ਇੱਕ ਟਾਈਮ ਬਣਾਉਣਾ ਸਰ, ਇੱਕ ਆਮਲਾ ਪਾ ਲੈਣ।
ਜੀ। ਠੀਕ ਹੈ।
ਇੱਕ ਆਮਲਾ ਔਰ ਅਦਰਕ ਜਿਹੜਾ ਉਹਨਾਂ ਨੇ ਲੈਣਾ ਸਰ, ਇਹ ਇੰਨਾ ਇੱਕ ਪੀਸ ਅਦਰਕ ਦਾ ਲੈਣ ਉਹ।
ਇਹਨੂੰ ਰਿਪਲੇਸ ਹਲਦੀ ਨਾਲ ਵੀ ਕਰ ਸਕਦੇ ਹਾਂ?
ਹਾਂਜੀ, ਇਸ ਨੂੰ ਰਿਪਲੇਸ ਅਸੀਂ ਪਹਿਲਾਂ ਹੀ ਕੀਤਾ, ਹਲਦੀ ਨਾਲ ਵੀ ਕਰ ਸਕਦੇ। ਇੰਨਾ ਕੁ ਅਦਰਕ ਲੈ ਲੈਣ ਜਾਂ ਰਿਪਲੇਸਮੈਂਟ ਵਿਦ ਹਲਦੀ ਲੈ ਲੈਣ ਇਹ ਕੱਚੀ ਹਲਦੀ, ਤੇ ਸਰ ਅੱਧਾ ਕੁ ਚਮਚ ਉਹਨਾਂ ਨੇ ਇਹ ਪਾਊਡਰ ਲੈਣਾ ਹੈਗਾ।
ਠੀਕ ਹੈ ਜੀ। ਠੀਕ ਹੈ।
ਇਹਨਾਂ ਤਿੰਨਾਂ ਨੂੰ ਇਕੁਅਲੀ ਬੋਇਲ ਕਰਕੇ ਤੇ ਉਹਨਾਂ ਨੇ ਟੀ ਦੀ ਜਗ੍ਹਾ ਤੇ ਇਹੀ ਚੀਜ਼ ਲੈਣੀ ਹੈ ਤੇ ਔਰ ਬੈਟਰ ਰਿਜ਼ਲਟ ਤਾਂ ਹੀ ਆਏਗਾ ਸਰ ਅਗਰ ਦੋ ਟਾਈਮ, ਮਤਲਬ ਮਾਰਨਿੰਗ ਉਹਨਾਂ ਨੇ ਐਮਟੀ ਸਟਮਕ ਲੈਣਾ ਹੈ ਤੇ ਦਿਨ ਜਦੋਂ ਉਹਨਾਂ ਦਾ ਜੀ ਕਰੇ ਚਾਹ ਵਗੈਰਾ ਪੀਂਦਾ, ਉਦੋਂ ਇਹੀ ਬਣਾ ਕੇ ਲੈ ਸਕਦੇ।
ਠੀਕ ਹੈ।